ਮੁਸ਼ਕਾ ਦੋਸਤੋ ਮੈਂ ਹਾਸ਼ੋਕ ਤੇ ਤੁਸੀਂ ਦੇਖ ਰਹੇ ਹੋ ਪਠਾਨਕੋਟ ਮੀਡੀਆ ਦੋਸਤੋ ਪਹੁੰਚੇ ਆ ਪਠਾਨਕੋਟ ਦਾ ਹਲਕਾ ਪੋਆ ਹੈਗਾ ਸਰਹੱਦੀ ਏਰੀਆ ਹੈਗਾ ਪਿੰਡ ਹੈਗਾ ਰਮਕਾਲਵਾ ਦੱਸ ਦਿ ਕਿ ਜੇ ਵਿਕਾਸਾਂ ਨੂੰ ਲੈ ਕੇ ਗੱਲ ਕਰੀਏ ਸਰਕਾਰ ਵੱਲੋਂ ਜਿਹੜੇ ਵਿਕਾਸ ਕੀਤੇ ਜਾ ਰਹੇ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ ਕਿ ਪਿੰਡਾਂ ਦੇ ਵਿੱਚ ਜਿਹੜਾ ਆ ਜਾਲ ਜਿਹੜਾ ਸੜਕਾਂ ਦਾ ਬਸਾਇਆ ਜਾ ਰਿਹਾ ਵਿਕਾਸ ਕੀਤੇ ਜਾ ਰਹੇ ਲੇਕਿਨ ਹਕੀਕਤ ਦੇ ਵਿੱਚ ਵਿਕਾਸ ਤੁਹਾਨੂੰ ਦਿਖਾਉਣ ਜਾ ਰਹੇ ਆ ਇਹ ਪਿੰਡ ਰਮਕਾਲਾ ਦੀਆਂ ਤਸਵੀਰਾਂ ਹੈਗੀਆਂ ਜਿੱਥੇ ਇੱਕ ਬਣੀ ਹੋਈ ਸੜਕ ਹੀ ਜਿਹੜੀ ਆ ਤੋੜ ਦਿੱਤੀ ਗਈ ਕਹਿੰਦੇ ਨੇ 20 ਸਾਲ ਪਹਿਲੇ ਇਹ ਸੜਕ ਜਿਹੜੀ ਆ ਬਣੀ ਸੀਗੀ ਬਿਲਕੁਲ ਮਜ਼ਬੂਤ ਸੜਕ ਸੀਗੀ ਦੂਸਰੇ ਪਾਸੇ ਦੀਆਂ ਤਸਵੀਰਾਂ ਦਿਖਾਵਾਂ ਪਿੱਛੇ ਦੇਖ ਸਕਦੇ ਹੋ ਕਾਫੀ ਪਿੱਛੋਂ ਪੇੜ ਤੋਂ ਹੀ ਸ਼ੁਰੂ ਕਰ ਕੀਤੀ ਹੋਈ ਹੈ ਸੜਕ ਜਿਹੜੀ ਆ ਬਣੀ ਹੋਈ ਸੜਕ ਤੋੜੀ ਗਈ ਹੈ ਦਾਦੀ ਦੇ ਪਿਛਲੇ ਦੇ ਮੋਗਾ ਦੇ ਵਿੱਚ ਕਹਿੰਦੇ ਕਿ ਇੱਕ ਸੜਕ ਦਾ ਕੰਮ ਜਿਹੜਾ ਨਿਰਮਾਣ ਕੀਤਾ ਗਿਆ ਸੀਗਾ ਤੇ ਉੱਥੇ ਸੜਕ ਨੂੰ ਜਿਹੜਾ ਘਟਿਆ ਮਟੀਰੀ ਲਗਾਇਆ ਗਿਆ ਸੀਗਾ ਜਿਸ ਦਾ ਧਿਆਨ ਜਿਹੜਾ ਜਦੋਂ ਮੁੱਖ ਮੰਤਰੀ ਜਿਹੜਾ ਭਗਵੰਤ ਸਿੰਘ ਜੀ ਹੈਗੇ ਨੇ ਪੰਜਾਬ ਉਹਨਾਂ ਦਾ ਪਿਆ ਤੇ ਉਹਨਾਂ ਵੱਲੋਂ ਉੱਥੇ ਜਦੋਂ ਜਾਂਚ ਕਰਵਾਈ ਗਈ ਤਾਂ ਜੇ ਉਹ ਜਿਹੜੀ ਸੜਕ ਜਿਓ ਦੇ ਵਿੱਚ ਘਟੀਆ ਮਟੀਰੀਅਲ ਯੂਜ਼ ਕੀਤਾ ਗਿਆ ਸੀਗਾ ਤੇ ਉੱਥੇ ਉਸ ਜਿਹੜਾ ਅਧਿਕਾਰੀ ਸੀਗਾ ਉਸ ਸੰਬੰਧਿਤ ਜਈ ਕਹਿੰਦੇ ਉਹਨੂੰ ਬਰਖਾਸਤ ਕੀਤਾ ਗਿਆ ਤੇ ਐਸਡੀਓ ਨੂੰ ਨੋਟਿਸ ਵੀ ਕੱਢਿਆ ਗਿਆ ਸੀਗਾ ਪਰ ਇੱਥੇ ਵੀ ਕਿਤੇ ਨਾ ਕਿਤੇ ਜਿਹੜੇ ਲੋਕਾਂ ਦੇ ਵਿੱਚ ਰੋਸ ਹੈਗਾ ਕਿ ਉਹਨਾਂ ਦੀ ਜ਼ਮੀਨਾਂ ਦੇ ਵਿੱਚੋਂ ਜਿਹੜੀ ਪੱਕੀ ਸੜਕ ਜਿਹੜੀ ਪਹਿਲੇ ਬਣੀ ਹੋਣੀ ਕੋਟ ਕੇ ਉਹਨਾਂ ਦੀ ਜ਼ਮੀਨਾਂ ਦੇ ਵਿੱਚੋਂ ਜਿਹੜੀ ਸੜਕ ਕੱਢੀ ਜਾ ਰਹੀ ਹੈ ਕਿਤੇ ਨਾ ਕਿਤੇ ਜਿਹੜੇ ਸਰਕਾਰੀ ਅਧਿਕਾਰੀ ਹੈਗਾ ਉਹਨਾਂ ਤੇ ਵੀ આરોਪ ਲਗਾਏ ਗਏ ਨੇ ਤੇ ਜਿਹੜੇ ਪਿੰਡ ਦੇ ਸਰਪੰਚ ਹੈਗੇ ਮੌਜੂਦਾ ਉਹਨਾਂ ਤੇ ਵੀ ਜਿਹੜੇ આરોਪ ਲਗਾਏ ਗਏ ਨੇ ਵੀ ਇਹ ਕਿਸ ਅਧੀਨ ਜਿਹੜਾ ਕੰਮ ਕੀਤਾ ਜਾ ਰਿਹਾ ਜਿਹੜਾ ਕਹਿ ਸਕਦੇ ਆ ਗੈਰ ਕਾਨੂੰਨੀ ਢੰਗ ਦੇ ਵਿੱਚ ਕੀਤਾ ਜਾ ਰਿਹਾ ਉਹਨਾਂ ਨੇ ਮੰਗ ਕੀਤੀ ਆ ਕਿ ਜਿਹੜਾ ਇਸ ਵਾਰ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਜਿਹੜਾ ਇਸ ਵਾਰ ਜਲਦ ਧਿਆਨ ਦੇਣਾ ਚਾਹੀਦਾ ਤੇ ਜਿਹੜੇ ਦੋਸ਼ੀ ਹੈਗੇ ਨੇ ਜਿਹਨਾਂ ਲੋਕ ਗਲਤ ਕੰਮ ਕਰਾਏ ਜਾ ਰਹੇ ਨੇ ਇਹਨਾਂ ਤੇ ਵੀ ਕਿਦਣ ਕਿਦ ਕਾਰਵਾਈ ਹੋਣੀ ਚਾਹੀਦੀ ਆ ਗੱਲਬਾਤ ਸੁਣਾਵਾਂਗੇ ਇਹਨਾਂ ਲੋਕਾਂ ਨਾਲ ਕੀਤੀ ਹੋਈ ਜਿਹੜੇ ਰੋਸ਼ ਕਰਤਾ ਸੀਗੇ ਤੇ ਕੋਸ਼ਿਸ਼ ਕਰਾਂਗੇ ਜਿਹੜੇ ਪਿੰਡ ਦੀ ਸਰਪੰਚ ਹੈਗੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕਿ ਆਖਿਰ ਉਹਨਾਂ ਦਾ ਕੀ ਕਹਿਣਾ ਹੈ ਸਾਰੇ ਮਾਮਲੇ ਸੰਬੰਧੀ ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ ਪਠਾਨਕੋਟ ਮੀਡੀਆ ਸਰ ਕੀ ਨਾਮ ਆ ਉਹ ਕਿਹੜਾ ਪਿੰਡ ਹੈ ਕੀ ਮਸਲਾ ਹੈ ਮੇਰਾ ਨਾਮ rahul sharma ji ਪਿੰਡ ਦਾ ਨਾਮ ਰਮਕਾਲਵਾ ਤੇ ਮਸਲਾ ਇਹ ਹੈ ਜੀ ਕਿ ਇੱਕ ਸਾਡੀ ਜ਼ਮੀਨ ਨੂੰ ਤੇ ਸ਼ਮਸ਼ਾਨ ਘਾਟ ਨੂੰ ਇੱਕ ਰੋਡ ਜਾਂਦੀ ਸੀਗੀ ਜਿਹਨੂੰ ਤਕਰੀਬਨ ਪੱਕਾ ਬਨੇ ਹੋਏ 20 ਸਾਲ ਹੋ ਗਏ ਆ ਔਰ ਰੋਡ ਬੜੀ ਵਧੀਆ ਸੀਗੀ ਕਿਤੇ ਕੋਈ ਟੁੱਟੀ ਨਹੀਂ ਸੀਗੀ ਬਿਲਕੁਲ ਮੈਟਲਿੰਗ ਸੀਗੀ ਪੀ ਡਬਲਯੂ ਡੀ ਨੇ ਰੋਡ ਬਣਾਈ ਸੀ ਤੇ ਲੇਕਿਨ ਮੌਜੂਦਾ ਸਰਪੰਚ ਨੇ ਆਪਣੇ ਪਰਸਨਲ ਕਿਸੇ ਬੰਦੇ ਦੇ ਬੈਨੀਫਿਟ ਵਾਸਤੇ ਉਹ ਰੋਡ ਨੂੰ ਤੋੜਤਾ ਤੋੜ ਕੇ ਉਹਦੀ ਨਿਸ਼ਾਨਦੇਹੀ ਕਰਵਾਈ ਗਈ ਨਿਸ਼ਾਨਦੇਹੀ ਕਰਵਾ ਕੇ ਸਾਨੂੰ ਕਹਿੰਦੇ ਕਿ ਜਿਹੜੀ ਰੋਡ ਹੈ ਇਹ ਕਾਗਜ਼ਾਂ ਦੇ ਵਿੱਚ 27.5 ਫੁੱਟ ਹੈ ਅਸੀਂ ਕਹਾਂ ਠੀਕ ਹੈ ਕੋਈ ਗੱਲ ਨਹੀਂ ਤੁਸੀਂ 27.5 ਫੁੱਟ ਰੋਡ ਹੈ ਤੁਸੀਂ ਬਣਾਓ ਇਹਨਾਂ ਨੇ 27.5 ਫੁੱਟ ਜਿਹਲੇ ਰੋਡ ਬਣਾਈ ਲੇਕਿਨ ਉਹ ਕਿल्ले ਦੀ ਵੜਤੇ ਜਾ ਕੇ ਰੋਡ ਟੜ ਜਾਂਦੀ ਹੈ ਫਿਰ ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਕਿ 1.0 ਤੇ ਆ ਕੇ ਇਹਨਾਂ ਨੇ ਕਹਿਤਾ ਕਿ ਇਹ ਰੋਡ ਜਿਹੜੀ ਹੈ ਇਹ ਤੁਹਾਡੀ ਜ਼ਮੀਨ ਦੇ ਵਿੱਚੋਂ ਨਿਕਲਦੀ ਹੈ ਜਿੱਥੇ ਮੌਕੇ ਤੇ ਪਹਿਲੇ ਜ਼ਮੀਨ ਬਣਾਈ ਗਈ ਹੈ ਅੱਜ ਤੋਂ 20 ਸਾਲ ਪਹਿਲੇ ਜਿੱਥੇ ਬਣੀ ਹੈ ਉੱਥੇ ਰੋਡ ਦਲਤਾ ਹੈ ਇਹਨਾਂ ਨੇ ਉਹਦਾ ਕੁਛ ਹਿੱਸਾ ਜੀਐਸਵੀ ਨਾਲ ਪੁੱਟ ਕੇ ਉੱਥੇ ਨਾਲਾ ਬਣਾਤਾ ਜਿਸ ਬੰਦੇ ਨੂੰ ਫਾਇਦਾ ਪਹਚਾਣਾ ਸੀਗਾ ਉਹਨੂੰ 7.5 ਫੁੱਟ ਦੀ ਕੜ ਬਣਾ ਕੇ ਦੇ ਦਿੱਤੀ ਇੱਕ ਸਾਈਡ ਦੇ ਉੱਪਰ ਜੋ ਕਿ ਤੁਸੀਂ ਦੇਖ ਹੀ ਲਈਏ ਕਿਸ ਤਰੀਕੇ ਨਾਲ ਉਹ ਕੜ ਬਣੀ ਹੋਈ ਹੈ ਉਹਦੇ ਵਿੱਚ ਤੁਹਾਨੂੰ ਸੜਕ ਦੀਆਂ ਪੁਰਾਣੀ ਦੀਆਂ ਲਹਿਰਾਂ ਨਜ਼ਰ ਆ ਰਹੀਆਂ ਆ ਉਹ ਸੜਕ ਪੁੱਟ ਕੇ ਰੋਡ ਬਣਾਈ ਗਈ ਜਿਸ ਵੇਲੇ ਮਸਲਾ ਮੇਰੀ ਜ਼ਮੀਨ ਦਾ ਆ ਜਾਂਦਾ ਉੱਥੇ ਇੱਕ ਸਾਈਡ ਪੱਕੀ ਰੋਡ ਅੱਜ ਵੀ ਮੌਜੂਦ ਹੈ ਦੂਸਰੀ ਸਾਈਡ ਇਹਨਾਂ ਨੇ ਇੱਕ ਹੋਰ 27 ਫੁੱਟ ਰੋਡ ਮੇਰੀ ਜ਼ਮੀਨ ਦੇ ਵਿੱਚੋਂ ਕੱਢ ਦਿੱਤੀ ਹੈ ਮੈਂ ਤਾਂ ਸਿਰਫ ਇੰਨਾ ਇਨਸਾਫ ਚਾਹਨਾ ਕਿ ਜਿਹੜੀ ਮੇਰੇ ਜਿਹੜੀ ਮੇਰੀ ਜ਼ਮੀਨ ਦੇ ਵਿੱਚ ਸਾਢੇ 1 ਕਰੋੜ ਆਲਰੇਡੀ ਸਰਕਾਰੀ ਮੌਜੂਦ ਹੈ ਉਹਨੂੰ ਤਾਂ ਮੈਂ ਪੁੱਟ ਨਹੀਂ ਸਕਦਾ ਨਾ ਮੈਂ ਉਹਨੂੰ ਹਲਾ ਸਕਦਾ ਤੇ ਮੇਰੀ ਤੇ ਇਹੀ ਦਰਖਾਸਤ ਹੈ ਕਿ ਇਸ ਰੋਡ ਨੂੰ ਕਿਸੇ ਵੀ ਤਰੀਕੇ ਨਾਲ ਸਬੰਧਤ ਵਿਭਾਗ ਨੂੰ ਮੈਂ ਕੱਲ ਐਸ ਡੀਓ ਅ ਐਸ ਡੀਓ ਨੂੰ ਫੋਨ ਕੀਤਾ ਸੀਗਾ ਐਸ ਡੀਓ ਨੇ ਮੈਨੂੰ ਕਿਹਾ ਕਿ ਤੁਸੀਂ ਵੀਡੀਓ ਪਾ ਦਿਓ ਮੈਂ ਉਹਨਾਂ ਨੂੰ ਵੀਡੀਓ ਪਾਈਆਂ ਲੇਕਿਨ ਅੱਜ ਸਵੇਰੇ ਜਿਸਲੇ ਉਹਨਾਂ ਨੂੰ ਮੈਂ ਫੋਨ ਚਾਰ ਵਾਰੀ ਫੋਨ ਕਰ ਚੁੱਕਾ ਉਹ ਕੋਈ ਵੀ ਫੋਨ ਦਾ ਜਵਾਬ ਉਹਨਾਂ ਨੇ ਮੈਨੂੰ ਨਹੀਂ ਦਿੱਤਾ ਉਸ ਤੋਂ ਬਾਅਦ ਮੈਂ ਐਕਸ਼ਨ ਸਾਹਿਬ ਨੂੰ ਫੋਨ ਕੀਤਾ ਐਕਸ਼ਨ ਸਾਹਿਬ ਨੇ ਮੇਰਾ ਫੋਨ ਚੁੱਕਿਆ ਐਕਸ਼ਨ ਸਾਹਿਬ ਨੂੰ ਮੈਂ ਕੰਪਲੇਂਟ ਲਖਾਈ ਉਹਨਾਂ ਨੇ ਕਿਹਾ ਅਸੀਂ ਬੰਦੇ ਭੇਜਨੇ ਆ ਔਰ ਮੈਂ ਉਹਨਾਂ ਨੂੰ ਆਲਰੇਡੀ ਇਨਫੋਰਮ ਕਰਤਾ ਸੀਗਾ ਕਿ ਮੈਂ ਇਹ ਰਿਪੋਰਟ ਜਿਹੜੀ ਹੈ ਇਹ ਤੁਹਾਡੀ ਡਿਊਟੀ ਆ ਰੋਡ ਨੂੰ ਦੇਖਣਾ ਕਿਉਂਕਿ ਇਹ ਤੁਹਾਡੀ ਪ੍ਰਾਪਰਟੀ ਹੈ ਮੇਰੀ ਪ੍ਰਾਪਰਟੀ ਨਹੀਂ ਹੈ ਤੇ ਤੁਸੀਂ ਆ ਕੇ ਇੱਥੇ ਕੋਈ ਨਾ ਕੋਈ ਦੇ ਖਿਲਾਫ ਕੋਈ ਨਾ ਕੋਈ ਜੋ ਵੀ ਹੈ ਕਾਨੂੰਨੀ ਕਾਰਵਾਈ ਕਰੋ ਤੇ ਜਾਂ ਮੇਰੀ ਜ਼ਮੀਨ ਦੇ ਵਿੱਚ ਮੈਨੂੰ ਆਪਣੀ ਜ਼ਮੀਨ ਪੂਰੀ ਕਰਨ ਦਾ ਮੌਕਾ ਦਿੱਤਾ ਜਾਏ ਕਿ ਉੱਥੋਂ ਜ਼ਮੀਨ ਆਪਣੀ ਖਾਲੀ ਕਰਾ ਲਓ ਤੇ ਲੇਕਿਨ ਹਜੇ ਤੱਕ ਉਹਨਾਂ ਵੱਲੋਂ ਵੀ ਕੋਈ ਕਾਰਵਾਈ ਨਹੀਂ ਹੋਈ ਤੁਹਾਡੇ ਵੱਲੋਂ ਫਸਲ ਬੀਜੀ ਗਈ ਸੀ ਮੈਂ ਫਸਲ ਬੀਜੀ ਦੀ ਸੀ ਜਿੱਦਾਂ ਕਿ ਤੁਸੀਂ ਪਿੱਛੇ ਦੇਖ ਸਕਦੇ ਹੋ ਮੇਰੀ ਕਣਕ ਜੰਮੀ ਦੀ ਹੈ ਤੇ ਕਣਕ ਦੇ ਵਿੱਚ ਇਹਨਾਂ ਨੇ ਮਿੱਟੀ ਪਾਤੀ ਆ ਉਧਰ ਪਿਛਲੇ ਪਾਸੇ ਕੱਲ ਇਹਨਾਂ ਨੇ ਨਾਲੇ ਦਾ ਕੰਮ ਲਗਾਇਆ ਸੀ ਜਿਹਦੇ ਕਰਕੇ ਪਾਣੀ ਫੇਰ ਮੇਰੀ ਜ਼ਮੀਨ ਦੇ ਵਿੱਚ ਪਿਆ ਵਿੱਚ ਵਿੱਚ ਕੋਸ਼ਿਸ਼ਿਆਂ ਚ ਮੇਰੀ ਜ਼ਮੀਨ ਜਿਹੜੀ ਆ ਉੱਥੋਂ ਵੀ ਖਰਾਬ ਹੋਈ ਹੈ ਔਰ ਮੋਰਓਵਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਕੱਲ ਨੂੰ ਜਦੋਂ ਇੱਥੇ ਜ਼ਮੀਨ ਇੱਥੇ ਸੜੇ ਪੱਕੀ ਸੀਗੀ ਉਸ ਵੇਲੇ ਵੀ ਪਾਣੀ ਓਵਰਫਲੋ ਕਰਦਾ ਸੀ ਕੌਣ ਤੇ ਇਹਨਾਂ ਨੇ ਆਲਰੇਡੀ ਜਿਹੜੀ ਆ ਕੂਲ ਕੋਲਡ ਡਾਊਨ ਜਗਾ ਰੱਖਤੀ ਹੈ ਮੈਂ ਇਹ ਮੈਨੂੰ ਇਹ ਵੀ ਕੰਪਲੇਂਟ ਆ ਕਿ ਕੱਲ ਨੂੰ ਅਗਰ ਬਰਸਾਤ ਦੇ ਵਿੱਚ ਜਾਂ ਸਰਦੀਆਂ ਦੇ ਵਿੱਚ ਜ਼ਿਆਦਾ ਬਾਰਿਸ਼ ਹੁੰਦੀ ਹੈ ਓਵਰਫਲੋ ਹੋ ਕੇ ਪਾਣੀ ਮੇਰੀ ਜ਼ਮੀਨ 'ਚ ਜਾਏਗਾ ਤਾਂ ਉਹਦਾ ਨੁਕਸਾਨ ਦਾ ਜ਼ਿੰਮੇਵਾਰ ਕੌਣ ਹੋਏਗਾ ਸਰਕਾਰ ਤੇ ਕੀ ਇਹਦੇ ਬਾਰੇ ਜੀ ਤੁਸੀਂ ਸਬੰਧਤ ਆਪਣੇ ਸਰਪੰਚ ਸਾਹਿਬ ਨੂੰ ਪੁੱਛ ਸਕਦੇ ਹੋ ਠੀਕ ਹੈ ਜੀ ਉਹਨਾਂ ਨੂੰ ਪੁੱਛੋ ਤਾਂ ਉਹਨਾਂ ਜਾਦਾ ਵਧੀਆ ਐਕਸਪਲੇਨ ਕਰ ਦੇਣਗੇ ਵੀ ਉਹਨਾਂ ਨੇ ਸੜਕ ਕਿਉਂ ਤੋੜੀ ਕਿਉਂ ਇੱਥੇ ਨਾਲਾ ਬਣਾਇਆ ਔਰ ਉਹਨਾਂ ਨੂੰ ਕਿੰਨੇ ਪਾਵਰ ਦਿੱਤੀ ਉਹਨਾਂ ਕੋਲ ਕਿਹੜੇ ਕਾਗਜ਼ ਆ ਜਿਹੜੇ ਉਹ ਸੜਕ ਤੋੜ ਕੇ ਤੇ ਨਵੀਂ ਬਣਾ ਸਕਦੇ ਜਿੱਥੋਂ ਤੱਕ ਮੇਰੀ ਨੌਲੇਜ ਆ ਇਹ ਤੇ ਐਕਟ ਹੀ ਕੋਈ ਨਹੀਂ ਹੈ ਕਿ ਪੰਚਾਇਤ ਕੋਲ ਕੋਈ ਪਾਵਰ ਨਹੀਂ ਹੈ ਸਰਕਾਰੀ ਸੜਕ ਨੂੰ ਤੋੜ ਕੇ ਤੇ ਨਵੀਂ ਸੜਕ ਬਣਾਉਂਦਾ ਉਹ ਉਹ ਸ਼ਾਇਦ ਮੋਗੇ ਦੀ ਗੱਲ ਹੈ ਉੱਥੇ ਆਪਣਾ ਕੋਈ ਸੜਕ ਮਾੜੀ ਬਣੀ ਸੀ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਆਰਡਰ ਕੀਤੇ ਉਹਦੀ ਇਨਕੁਆਰੀ ਹੋਈ ਤੇ ਸੜਕ ਦੁਬਾਰਾ ਬਣਾਈ ਗਈ ਇਹ ਤੇ ਹੀ ਮੰਗ ਕਰਨਾ ਕਿ ਠੀਕ ਹੈ ਜੀ ਜੋ ਮੈਟਲਿੰਗ ਦੀ ਰੋਡ ਪਹਿਲੇ ਬਣੀ ਸੀਗੀ ਚਲੋ ਸਾਨੂੰ ਕੋਈ ਤਰਾਜ ਨਹੀਂ ਠੀਕ ਹੈ ਮੈਂ ਤਾਂ ਕਹਿਣਾ ਇਸ ਰੋਡ ਨੂੰ ਵੀ ਦੁਬਾਰਾ ਮੈਟਲਿੰਗ ਦਾ ਬਣਾਇਆ ਜਾਏ ਤੇ ਜਿੱਥੇ ਅੱਗੇ ਸੜਕਾਂ ਦੀ ਹੈ ਜਾਂ ਤੇ ਉਹਨੂੰ ਪੁੱਟ ਲਿਆ ਜਾਏ ਤੇ ਜਾਂ ਉਹਨੂੰ ਜਿੱਦਾਂ ਵੀ ਹੈਗਾ ਉਹਨੂੰ ਬਹਾਲ ਕੀਤਾ ਜਾਏ ਤੇ ਜਿਹੜੀ ਮੇਰੀ ਜ਼ਮੀਨ ਦੇ ਵਿੱਚ ਫालतू ਮਿੱਟੀ ਪਾਈ ਹੈ ਉਹਨੂੰ ਚਕਾਇਆ ਜਾਏ ਕਿਉਂਕਿ ਇਹ ਬਿਲਕੁਲ ਗੈਰਕਾਨੂੰਨੀ ਹੈ ਦੋ ਸੜਕਾਂ ਮੇਰੀ ਜ਼ਮੀਨ ਦੇ ਵਿੱਚ ਕਿੱਦਾਂ ਹੋ ਸਕਦੀਆਂ ਨਹੀਂ ਬਿਨਾ ਪੁੱਛੀ ਮਾਰ ਕੇ ਉਹ ਤੇ ਦੇਖੋ ਜੀ ਉਹ ਪ੍ਰਸ਼ਾਸਨ ਦੇਖੇਗਾ ਆਪਣੇ ਆਪ ਦੇਖੇਗਾ ਕਿ ਜੋ ਵੀ ਉਹਨਾਂ ਨੇ ਕੀਤਾ ਉਹ ਕਿਦੇ ਇਸ਼ਾਰੇ ਤੇ ਕੀਤਾ ਕਿਉਂ ਕੀਤਾ ਕਿਸ ਕਰਕੇ ਕੀਤਾ ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਕਿਸ ਤਰ੍ਹਾਂ ਦੇ ਸਾਡਾ ਜਿਆਦਾ ਕੋਈ ਇਨਸਾਫ ਨਹੀਂ ਹੈ ਪਤਾ ਇਨਸਾਫ ਤੇ ਸਾਨੂੰ ਮਿਲਣਾ ਨਹੀਂ ਇਸ ਇਸ ਪਿੰਡ ਚੋਂ ਤੇ ਨਹੀਂ ਮਿਲਣਾ ਉਹਦਾ ਕਾਰਨ ਇਹ ਹੈ ਕਿ ਇੱਥੇ ਸਿਲੈਕਟਿਵ ਨਿਸ਼ਾਨ ਦੇਈਆਂ ਹੋ ਰੀਆਂ ਜਿੱਥੋਂ ਦਿਲ ਕਰਦਾ ਉੱਥੇ ਨਿਸ਼ਾਨ ਦੇਈ ਕਰਾ ਦਿੰਦੇ ਆ ਮੈਂ ਇਹਨਾਂ ਨੂੰ ਪੁੱਛਣਾ ਚਾਹਨਾ ਇਸ ਪਿੰਡ ਦੇ ਵਿੱਚ ਤੁਸੀਂ ਵੀ ਲੰਘ ਕੇ ਆਏ ਹੋ ਤੁਸੀਂ ਦੇਖਿਆ ਪਿੱਛੋਂ ਜਿੱਥੋਂ ਤੁਸੀਂ ਆਏ ਹੋ 16 ਫੁੱਟ ਦੀ ਸੜਕ ਸੀਗੀ ਉਸ ਤੋਂ ਬਾਅਦ ਤੁਸੀਂ ਅੱਗੇ ਆਏ ਹੋ ਜਿਹੜੀ ਕਾਗਜ਼ਾਂ ਦੇ ਵਿੱਚ 22 ਫੁੱਟ ਹੈ ਲੇਕਿਨ ਮੌਕੇ ਦੇ ਉੱਪਰ 15 ਫੁੱਟ ਵੀ ਨਹੀਂ ਠੀਕ ਹੈ ਜੀ ਮੇਰੇ ਘਰ ਨੂੰ ਜਿਹੜਾ ਰਸਤਾ ਜਾਂਦਾ ਉਹ ਵੀ 22 ਫੁੱਟ ਹੈ ਉਹ ਵੀ ਮੋਕੇ ਦੇ 22 ਫੁੱਟ ਨਹੀਂ ਮੈਂ ਤਾਂ ਸਿਰਫ ਇਨਾ ਕੁਸਚਨ ਪੁੱਛਣਾ ਚਾਹਨਾ ਤੀ ਇਹ ਜਿਹੜੀ 27.5 ਫੁੱਟ ਰੋਡ ਹੈ ਇਹਦਾ ਬੈਨੀਫਿਸ਼ਰੀ ਕੌਣ ਹੈ ਹੋਈ ਹੈ ਜੀ ਕਿ ਇਹ ਜਿਹੜਾ ਸਾਡਾ ਜਿਹੜੀ ਮੋਕੇ ਦੇ ਇਸ ਲਈ ਅਸੀਂ ਵੀ ਸਿਰਫ ਇਸ ਪਿੰਡ ਦੇ ਵਿੱਚ ਮੇਰੇ ਤਾਇਆ ਜੀ 30 ਸਾਲ ਸਰਪੰਚ ਰਹੇ ਆ ਮੇਰੇ ਮਦਰ 5 ਸਾਲ ਸਰਪੰਚ ਰਹੇ ਆ ਮੇਰਾ ਭਰਾ ਫਿਰ 5 ਸਾਲ ਰਿਹਾ ਤਕਰੀਬਨ 40 ਸਾਲ ਸਰਪੰਚੀ ਅਸੀਂ ਕੀਤੀ ਹੈ 10 15 ਸਾਲ 20 ਸਾਲ ਹੋਰ ਵੀ ਸਾਡੇ ਪਿੰਡ ਦੇ ਜਿਹੜੇ ਬੰਦੇ ਆ ਉਹਨਾਂ ਨੇ ਸਰਪੰਚੀ ਕੀਤੀ ਆ ਔਰ ਅਸੀਂ ਕਦੀ ਵੀ ਇਹ ਚੀਜ਼ ਨਹੀਂ ਦੇਖੀ ਇਸ ਪਿੰਡ ਨੂੰ ਚਾਰੋਂ ਤਰਫ ਫਿਰਨੀ ਲੱਗਦੀ ਹੈ 2 ਫੁੱਟ ਉਹ ਕਢਾਉਂਤੀਆਂ ਉਥੇ ਪਿੱਲਰ ਨੂੰ ਆਤੇ ਲੇਕਿਨ ਨਾ ਉਥੇ ਕੋਈ ਮਿੱਟੀ ਨਾ ਉਥੇ ਕੋਈ ਕਾਰਵਾਈ ਨਾ ਕੁਝ ਕੀਤਾ ਜਾ ਰਿਹਾ ਉਥੇ ਇੱਥੇ ਬਹਾਨਾ ਰੱਖਿਆ ਜਾ ਰਿਹਾ ਕਿ ਸਟੇਡੀਅਮ ਹੈ ਜੀ ਸਟੇਡੀਅਮ ਹੈ ਜਿਹੜੀ ਸਟੇਡੀਅਮ ਦੀ ਆਪਣੀ ਐਂਟਰੈਂਸ ਹੈ ਉਹ ਤਾਂ 10 ਫੁੱਟ ਵੀ ਨਹੀਂ ਪਿੱਛੋਂ ਜਿੱਥੋਂ ਆਣਾ ਘੁੰਮ ਕੇ ਜਿੱਤੇ ਠੀਕ ਹੈ ਜੀ ਸਾਡੀ ਇੱਥੇ ਘਟੋਂ ਕਰ 1.5 200 ਕਿੱਲਾ ਜ਼ਮੀਨ ਹੈ ਪਿੰਡ ਦੀ ਠੀਕ ਹੈ ਜੀ ਇਸ ਜ਼ਮੀਨ ਦੇ ਵਿੱਚੋਂ ਕੋਈ ਇਥੋਂ ਕੰਬਾਈਨ ਨਹੀਂ ਲੰਘ ਸਕਦੀ ਕਿਉਂਕਿ ਉੱਥੇ ਮੋੜ ਦੇ ਉੱਪਰ ਲੋਕਾਂ ਦੇ ਘਰ ਬਣੇ ਰਿਹਾ ਉਹਦੇ ਬਾਰੇ ਇਹਨਾਂ ਦਾ ਕੋਈ ਧਿਆਨ ਨਹੀਂ ਜੇ ਇਹਨਾਂ ਨੂੰ ਉਸ ਬਾਰੇ ਪੁੱਛਿਆ ਜਾਏ ਤਾਂ ਉਹਦਾ ਜਵਾਬ ਇਹਨਾਂ ਨੇ ਕੁਲੇ ਆ ਕਿ ਦੇਖੋ ਜੀ ਅਸੀਂ ਪੱਕੇ ਜਿਹੜੇ ਆ ਘਰ ਉਹਨਾਂ ਨੂੰ ਅਸੀਂ ਕੁਝ ਨਹੀਂ ਕਰ ਸਕਦੇ ਮਤਲਬ ਇਹ ਕਿਉਂ ਹੋ ਰਿਹਾ ਉਸ ਤੋਂ ਬਾਅਦ ਇਹਨਾਂ ਨੇ ਪੰਚਾਇਤ ਦੀਆਂ ਨਿਸ਼ਾਨਦਗੀਆਂ ਕਰਾਈਆਂ ਜਿੰਦੀ ਜਮੀਨ ਆਈ ਉਹਨੇ ਜ਼ਮੀਨ ਛੱਡ ਦਿੱਤੀ ਜੇ ਮੇਰੇ ਕੋਲ ਆਈ ਮੈਂ ਵੀ ਛੱਡ ਦਿੱਤੀ ਲੇਕਿਨ ਇਹਦੇ ਜਿਹੜੇ ਆਪਣੇ ਇੰਟਰਸਟ ਨਾਲ ਜਿਹੜਾ ਬੰਦਾ ਅੱਜ ਵੀ ਪੰਚਾਇਤ ਦੀ ਜ਼ਮੀਨ ਬਾਹਰ ਆ ਤਾਂ ਉਹਨੂੰ ਕਹਦੇ ਭਾਈ ਜਾ ਕੋਈ ਗੱਲ ਨਹੀਂ ਉਹ ਵੀ ਅਸੀਂ ਤੁਹਾਨੂੰ ਮੌਕਾ ਦਿਖਾ ਸਕਦੇ ਹਾਂ ਤੇ ਫਿਰ ਇਨਸਾਫ ਦੀ ਤੁਸੀਂ ਗੱਲ ਕਰ ਰਹੇ ਹੋ ਇਨਸਾਫ ਸਾਨੂੰ ਮਿਲਣਾ ਕਿੱਥੋਂ ਆ ਮੇਰਾ ਕਹਿਣਾ ਇਹ ਹੈ ਕਿ ਇਹਦੀ ਜ਼ਮੀਨ ਦੇ ਵਿੱਚ ਜਿਹੜੀ ਦੋ ਸੜਕਾਂ ਬਣਾਉਂਦੇ ਆ ਉਹਦਾ ਕੰਪਨਸੇਟ ਕੌਣ ਕਰੇਗਾ ਜਿਹੜੀ ਆਲਰੇਡੀ ਸੜਕ ਚੱਲਦੀ ਪਈ ਸੀ ਮੈਟਲ ਰੋਡ ਹੈ ਜਾਂ ਤੇ ਉਹਨੂੰ ਪਹਿਲਾਂ ਪੰਚਾਇਤ ਲਿਫਟ ਕਰਦੀ ਉਹਦੀ ਜ਼ਮੀਨ ਕਲੀਅਰ ਕਰਦੀ ਫਿਰ ਨਵੀਂ ਇੱਕ ਬਣਾਂਦੀ ਨਿਸ਼ਾਨਦੇਹੀ ਕਰਵਾਈ ਹੈ ਮੈਂ ਨਾਲ ਸੀਗਾ ਨਿਸ਼ਾਨਦੇਹੀ ਅਸੀਂ ਰਾਜ਼ਮੰਦ ਹੈ ਲੇਕਿਨ ਜਿਹੜਾ ਇਹ ਅਨੁਸਾਸਰੀ ਕੰਮ ਕੀਤਾ ਹੈ ਤੇ ਫਿਲਹਾਲ ਉਹ ਹੁਣੇ ਨਾ ਇਥੇ ਵੇਚ ਸਕਦਾ ਤੇ ਨਾ ਇਹਦੇ ਜੋ ਕੁਝ ਲੈ ਸਕਦਾ ਡਿਪਾਰਟਮੈਂਟ ਸਰਕਾਰੀ ਰੋਡ ਨੂੰ ਹੱਥ ਨਹੀਂ ਲਾ ਸਕਦਾ ਜਿਨ੍ਹਾਂ ਨੇ ਕੰਮ ਸ਼ੁਰੂ ਕੀਤਾ ਉਹਨੂੰ ਵਕੇਟ ਕਰਾ ਕੇ ਦੇ ਦੇ ਤੇ ਜ਼ਮੀਨ ਕੋਰੀ ਨੂੰ ਮੁਆਵਜ਼ਾ ਮਿਲੇਗਾ ਕਿਹਾ ਦੇ ਤਾਂ ਦਾ ਮਤਲਬ ਹੈ ਕਿ ਸਰਕਾਰੀ ਪੈਸੇ ਦੀ ਦੁਰਵਕੂਤੀ ਕੀਤੀ ਜਾ ਜੋ ਵੀ ਕੀਤਾ ਮੈਂ ਨਹੀਂ ਕਹਿ ਸਕਦਾ ਵੀ ਉਹਨਾਂ ਕੀਤੀ ਹੈ ਜਾਂ ਨਹੀਂ ਕੀਤੀ ਲੇਕਿਨ ਜਿਹੜੇ ਪ੍ਰੈਜ਼ੀਡੈਂਟਲੀ ਇਹ ਮੇਰਾ ਸ਼ੇਅਰਹੋਲਡਰ ਹੈ ਅਸੀਂ ਪਿੰਡ ਦੇ ਮਾਲਕ ਹੈ ਜ਼ਮੀਨ ਦੇ ਪਿੰਡ ਦੇ ਮਾਲਕ ਨਹੀਂ ਜ਼ਮੀਨ ਦੇ ਮਾਲਕ ਉਹ ਉਧਰੋਂ ਸਾਈਫਰਡ ਕਲੇਮ ਕਰ ਲਈ ਉਹਨਾਂ ਨੇ ਜਿਹੜੀ ਇਹ ਐਗਜ਼ਿਸਟ ਕਰਦੀ ਸੀ ਪਹਿਲੇ ਇਹਨੂੰ ਉਹਨਾਂ ਨੇ ਖਾਲੀ ਕਿਉਂ ਨਹੀਂ ਕਰਾਇਆ ਇਹ ਜ਼ਮੀਨ ਨੂੰ ਵਾਪਸ ਖਾਲੀ ਕਰਕੇ ਦਿੱਤੀ ਜਾਣੀ ਚਾਹੀਦੀ ਹੈ ਤਾਂ ਹੀ ਇਨਸਾਫ ਹੋ ਸਕਦਾ ਕੀ ਕਹਿਣਾ ਚਾਹੋਗੇ ਇਸ ਸਬੰਧੀ ਦੇਖੋ ਜੀ ਉਹ ਤੇ ਹੁਣ ਇਨਸਾਫ ਤੇ ਕੋਟਾ ਜੀ ਵੀ ਘਾਟੀ ਮਿਲਦਾ ਹੈ ਜਾਂ ਪੰਚਾਇਤ ਨੂੰ ਕੀ ਹੋਵੇ ਕਿ ਉਹ ਇਸ ਤੇ ਪੰਚਾਇਤ ਨੂੰ ਇਹ ਕਿ ਉਹ ਨੂੰ ਸਿਲੈਕਟਿਵ ਕੰਮ ਨਹੀਂ ਕਰਨੇ ਚਾਹੀਦੇ ਸਰਪੰਚ ਦੇ ਹੱਥ ਤੱਕੜੀ ਹੁੰਦੀ ਹੈ ਉਹਨੂੰ ਬਿਲਕੁਲ ਬੈਲੈਂਸ ਰੱਖ ਕੇ ਚੱਲਣਾ ਚਾਹੀਦਾ ਆਪਣਾ ਦੇ ਕੇ ਸ਼ਾਬਾ ਥੱਲੇ ਨਹੀਂ ਕਰਨਾ ਚਾਹੀਦਾ ਦੂਜੇ ਦੇ ਪਾਸੇ ਟੁਕੜਾ ਨਹੀਂ ਚਾਹੀਦਾ ਆਪਣਾ ਦੇ ਨਹੀਂ ਮਤਲਬ ਹੈ ਇਹ ਰਮ ਕਾਲਮ ਬੈਂਡ ਜੀ ਮੇਰਾ ਨਾਮ ਸਰੋਜ ਕੁਮਾਰੀ ਹੈ ਸਰਪੰਚਾ ਮੈਂ ਇਸ ਪਿੰਡ ਦੇ ਮਸਲਾ ਤੁਸੀਂ ਕੁਐਸਚਨ ਕਰੋ ਕਿ ਤੁਸੀਂ ਕੀ ਪੁੱਛਣਾ ਚਾਹੁੰਦੇ ਹੋ ਸਾਨੂੰ ਇਹ ਸੜਕ ਜਿਹੜੀ ਹੈ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ 20 ਸਾਲ ਤੋਂ ਲਗਾਤਾਰ ਸੜਕ ਬਣੀ ਹੋਈ ਸੀਗੀ ਹਾਂਜੀ ਔਰ ਪੱਕੀ ਸੜਕ ਬਣੀ ਹੋਈ ਸੀਗੀ ਹਾਂਜੀ ਤੇ ਕਿਹਦੀ ਮਜ਼ਰੇ ਕੀ ਇਜਾਜ਼ਤ ਨਾਲ ਉਹ ਸੜਕ ਜਿਹੜੀ ਹੈ ਤੋੜ ਕੇ ਤੇ ਨਵੀਂ ਸੜਕ ਦੀ ਉਸਾਰੀ ਜਿਹੜੀ ਕਰਵਾਈ ਜਾ ਰਹੀ ਹੈ ਤੁਸੀਂ ਉੱਥੇ ਗਏ ਸੀ ਉਸ ਜਗ੍ਹਾ ਤੇ ਪਹੁੰਚੇ ਹੋਣੇ ਹੈ ਹੈਨਾ ਜੀ ਤੁਹਾਨੂੰ ਲੱਗਾ ਕਿ ਉਹ ਸੜਕ ਜਿਹੜੀ ਸੜਕ ਚੱਲੀ ਹੋएगी ਉਹ ਪੁੱਟੀ ਹੋएगी ਤੁਹਾਨੂੰ ਲੱਗਦਾ ਅਹੀਂ ਸੜਕ ਪੁੱਟੀ ਨਹੀਂ ਬਲਕਿ ਅਹੀਂ ਇੰਨਾ ਲੋਕਾਂ ਦੇ ਜਿੰਮੇਦਾਰ ਲੋਕੀ ਜਿਹੜੇ ਤੁਹਾਨੂੰ ਲੈ ਕੇ ਆਏ ਐ ਇਹਨਾਂ ਨੇ 50 50 ਸਾਲ ਦੀਆਂ ਜਿਹੜੀਆਂ ਸਰਕਾਰੀ ਜ਼ਮੀਨਾਂ ਪੰਚਾਇਤੀ ਜ਼ਮੀਨਾਂ ਜਿਹੜੀਆਂ ਉਹ ਨੱਪੀਆਂ ਸੀ ਅਹੀਂ ਜਿਹੜੀ ਸਰਕਾਰ ਜਿਹੜੀ ਐ ਪੰਚਾਇਤ ਦੀ insan ਦੀ ਕਰਵਾਈ ਪੂਰੇ ਪਿੰਡ ਦੀ ਜਿਹੜੇ ਉਹਦੇ ਵਿੱਚੋਂ ਲਗਭਗ ਇਹਨਾਂ ਦੇ ਥੱਲੋਂ ਕੋਸਾਂ 1.5 ਤੋਂ 2 ਕਿੱਲੇ ਜ਼ਮੀਨ ਜਿਹੜੀ ਐ ਇਹਨਾਂ ਨੱਪੀ ਇਸ ਜਗ੍ਹਾ ਤੋਂ ਜਿਹੜੇ ਅੱਜ ਅਹੀਂ ਫਿਰਨੀ ਜਿਹੜੀ ਐ ਸੜਕ 1 ਗੁਣਾ ਨਹੀਂ ਬਲਕਿ ਤੁਹਾਨੂੰ 3 ਜਾਂ 4 ਗੁਣਾ ਉਹ ਸੜਕ ਮਤਲਬ ਮਿਲੀ ਹੋਏਗੀ ਜਿੰਨੀ ਸੜਕ ਹੀ ਪਹਿਲਾਂ 10 ਫੁੱਟ ਜਾਂ 5 ਫੁੱਟ ਜਾਂ 9 ਫੁੱਟ ਅੱਜ ਤੁਹਾਨੂੰ ਉਹ ਸੜਕ ਜਿਹੜੀ 25 ਤੋਂ 30 ਫੁੱਟ ਦੇ ਲਗਭਗ ਮਿਲੀ ਹੋਏਗੀ ਤੁਹਾਨੂੰ ਮਤਲਬ ਮੈਂ ਵੀ ਤੁਹਾਡੇ ਨਾਲ ਕੇ ਜਾ ਕੇ ਦਿਖਾ ਦਨੀ ਆ ਤੁਹਾਨੂੰ ਕਿ ਅਸੀਂ ਤੁਸੀਂ ਸ਼ਮਸ਼ਾਨ ਘਾਟ ਤੱਕ ਚਲੇ ਜਾਓ ਸਾਡੇ ਪਲੇਗ੍ਰਾਉਂਡ ਤੱਕ ਚਲੇ ਜਾਓ ਤੁਸੀਂ ਉੱਥੇ ਮਿੱਟੀ ਪੋਈ ਹੈ ਸੜਕ ਤੇ ਉਹ ਸੜਕ ਤਾਂ ਹੀ ਬਣਾਈ ਹੈ 25 ਤੋਂ 30 ਫੁੱਟ ਵੀ ਆਈ ਹੈ ਸਾਨੂੰ 27 ਫੁੱਟ ਵੀ ਆਈ ਹੈ 22 ਫੁੱਟ ਵੀ ਆਈ ਹੈ ਇਹਨਾਂ ਲੋਕਾਂ ਨੇ ਉੱਥੋਂ ਉਸ ਜਗ੍ਹਾ ਤੇ ਜਿਹੜਾ ਬੂਟਾ ਲਾਇਆ ਸੀ ਇਹ ਹਰ 5 ਸਾਲ ਬਾਅਦ 15-15 ਲੱਖ ਦਾ ਇਹ ਬੂਟਾ ਇਹਨਾਂ ਨੇ ਵੇਚਿਆ ਇਹਨਾਂ ਲੋਕਾਂ ਤੋਂ ਬਰਦਾਸ਼ਤ ਨਹੀਂ ਹੋਇ ਕਰਦਾ ਸੜਕ ਅੱਜ ਵੀ ਉੱਥੇ ਹੈ ਕੋਈ ਸਾਨੂੰ ਦਿਖਾ ਦੇ ਜਾ ਕੇ ਕਿ ਸੜਕ ਅਹੀਂ ਅੱਗੇ ਪਿੱਛੇ ਗਈਤੀ ਹੈ ਬਾਕੀ ਰਹੀ ਗੱਲ ਸੜਕ ਅਹੀਂ ਕੀ ਕੀਤਾ ਤਦ ਕੀ ਨਹੀਂ ਕੀਤਾ ਇਹੀ ਬੰਦਾ ਬਿੱਕੀ ਜਿਹੜਾ ਕਿ ਤੁਹਾਨੂੰ ਮਤਲਬ ਨਾਲ ਹੀ ਹੋਏਗਾ ਤੁਹਾਡੇ ਇਸ ਬੰਦੇ ਨੇ ਹੀ ਨਿਸ਼ਾਨਦੇ ਵਾਲੇ ਜਿਹੜੇ ਬੁਲਾਏ ਆ ਬਟਾਲੇ ਤੋਂ ਦੋ ਵਾਰਾਂ ਉਸ ਬੰਦੇ ਨੇ ਮਤਲਬ ਅਨ ਅਫੀਸ਼ੀਅਲ ਜਿਹੜੀ ਹੈ ਨਿਸ਼ਾਨਦੇ ਕਰਵਾਈ ਹੈ ਇਹਨਾਂ ਬੰਦਿਆਂ ਨੇ ਹੀ ਸਾਨੂੰ ਨਿਸ਼ਾਨ ਲਗਾ ਲਗਾ ਕੇ ਦਿੱਤੇ ਆ ਇਹਨਾਂ ਬੰਦਿਆਂ ਨੇ ਹੀ ਸਾਨੂੰ ਕੋਲ ਲਗਾ ਲਗਾ ਕੇ ਦਿੱਤੇ ਆ ਇੱਕ ਵਾਰੀ ਨੇ ਇੱਕ ਵਾਰ ਤੇ ਅਸੀਂ ਨਿਸ਼ਾਨਦੇ ਕਰਾਈ ਮਤਲਬ ਆਪਣੀ ਪੰਚਾਇਤ ਦੀ ਉਸ ਤੋਂ ਇਲਾਵਾ ਦੋ ਵਾਰ ਉਸ ਬੰਦੇ ਨੇ ਆਪਣੀ ਜਿਹੜੀ ਹੈ ਅਨ ਅਫੀਸ਼ੀਅਲ ਜਿਹੜੀ ਕਰਵਾਈ ਹੈ ਉਹ ਜਿਹੜੇ ਸਾਡੇ ਪੋਲ ਉੱਥੇ ਤੇ ਉੱਥੇ ਆਂਦੇ ਆ ਉਹ ਸੜਕ ਬਣੀ ਐ ਇਹਨਾਂ ਲੋਕਾਂ ਤੋਂ ਬਰਦਾਸ਼ਤ ਨਹੀਂ ਹੁੰਦਾ ਸਾਨੂੰ ਤਾਂ ਹੀ ਦੱਸ ਦੋ ਕਿ ਕਿਹੜੀ ਸੜਕ ਹੈ ਬੁੱਕੀ ਜਿਹੜੀ ਜਨੀਂ ਦੀ ਸੜਕ ਕੱਢੀ ਗਈ ਹੈ ਹਾਂਜੀ ਹਾਂਜੀ ਉਹ ਉਹ ਸਾਡੀ ਪੰਚਾਇਤੀ ਜ਼ਮੀਨ ਇਹਨਾਂ ਲੋਕਾਂ ਨੇ ਦੱਬੀ ਸੀ ਉਹ ਕਹਿੰਦੇ ਵੀ ਠੀਕ ਹੈ ਜਿਹੜੀ ਬਣੀ ਹੋਈ ਸੜਕਾਂ ਨੇ ਜਮੀਨ ਚਾਹੀਉਂ ਕਹਿੰਦੇ ਸਾਨੂੰ ਟੋਕ ਦੇ ਵੀ ਜੇ ਆਪਾਂ ਕੋਟ ਨਹੀਂ ਸਕਦੇ ਉਹਨੂੰ ਜਿਹੜੀ ਸਰਕਾਰੀ ਜ਼ਮੀਨ ਬਣੀ ਦੇਖੋ ਜਿਹੜੀ ਸਾਡੀ ਪੰਚਾਇਤ ਦੇ ਨਕਸ਼ੇ ਦੇ ਮੁਤਾਬਕ ਜਿਹੜੀ ਸਾਡੀ ਇਨਸਾਨ ਦੇ ਦੇ ਮੁਤਾਬਕ ਉਹ ਜਿਹੜੀ ਜਗ੍ਹਾ ਦੇ ਐ ਡਾਇਰੈਕਸ਼ਨ ਐ ਉੱਥੇ ਉਹ ਇਹਨਾਂ ਨੇ ਹੀ ਸਾਨੂੰ ਇਹ ਬੋਲਿਆ ਹੀ ਕਿ ਜਿੱਥੇ ਤੁਹਾਡੇ ਨਿਸ਼ਾਨਾਂ ਨੇ ਫਿਰਨੀ ਦੇ ਇਹ ਫਿਰਨੀ ਹੈ ਪਿੰਡ ਤੋਂ ਲੈ ਕੇ ਸ਼ਮਸ਼ਾਨ ਘਾਟ ਤੱਕ ਇਹ ਫਿਰਨੀ ਹੈ ਇਸ ਬੰਦੇ ਨੇ ਸਾਨੂੰ ਬੋਲਿਆ ਸੀ ਕਿ ਤੂੰ ਹੀ ਜਿਹੜੀ ਇਹ ਕਰਨੀ ਹੈ ਕਿ ਜਿੱਥੇ ਤੁਹਾਡੇ ਨਿਸ਼ਾਨ ਲੱਗਿਆ ਉੱਥੇ ਹੀ ਸੜਕ ਤੂੰ ਹੀ ਬਣਾਉਂਗੇ ਇੰਨੇ ਸਾਨੂੰ ਚੈਲੰਜ ਕੀਤਾ ਹੀ ਉੱਥੇ ਇਹਨਾਂ ਨੇ ਪੋਲ ਲੱਗਿਆ ਇਹਨਾਂ ਨੇ ਹੀ ਲੁਆਏ ਆ ਨਿਸ਼ਾਨ ਦੇ ਵਾਲਿਆਂ ਨੇ ਲੁਆਏ ਆ ਚਾਹੇ ਇਹਨਾਂ ਨੇ ਪੈਸਾ ਖਰਚਿਆ ਚਾਹੇ ਇਹੀਂ ਪਹਾ ਖਰਚਿਆ ਪੋਲ ਉੱਥੇ ਲੱਗਿਆ ਔਰ ਇਹਦੇ ਇਸ ਬੰਦੇ ਦੇ ਕਹਿਣ ਤੇ ਸਾਡੀ ਸਗੋ ਮਰਜ਼ੀ ਹੀ ਕਿ ਇਹ ਦੋਨੋਂ ਪਾਸੇ ਜ਼ਮੀਨ ਇਸ ਬੰਦੇ ਦੀ ਹੈ ਅਹੀਂ ਚੰਦੇ ਹੀ ਕਿ ਚਲੋ ਜਿਹੜੀ ਬਣੀ ਆ ਉਹ ਰਹਿਣ ਦਈਏ ਕਿਉਂਕਿ ਸਾਨੂੰ ਤਾਂ ਸੜਕ ਚਾਹੀਦੀ ਆ ਜਿੰਨੀ ਹੈ ਸਾਨੂੰ 27 ਫੁੱਟ ਸੜਕ ਚਾਹੀਦੀ ਆ 27 ਫੁੱਟੇ ਪੂਰੀ ਕਰਦੇ ਆ ਪਰ ਇੰਨੇ ਸਾਨੂੰ ਚੈਲੰਜ ਕੀਤਾ ਸੀ ਕਿ ਜਿੱਥੇ ਤੁਹਾਡੀ ਨਿਸ਼ਾਨਦੇਹੀ ਆਈਏ ਤੁਸੀਂ ਉੱਥੇ ਸੜਕ ਬਣਾਉਗੇ ਅਸੀਂ ਇਹਦੇ ਕਹਿਣ ਤੇ ਸੜਕ ਬਣਾਈ ਜਿਹੜੀ ਬਣੀ ਉਹ ਨਾ ਆਪਣੀ ਪੁਰਾਣੀ ਸਾਈਡ ਦੇ ਗਏ ਸਭ ਕੁਝ ਕਰ ਸਕਦੇ ਕਿਉਂ ਨਹੀਂ ਕਰ ਸਕਦੇ ਜਦ ਸਾਡੀ ਸੜਕ ਬਣੀ ਗਈ ਹੈ ਜੋ ਸਾਡੀ ਐਕਚੁਅਲੀ ਜਗ੍ਹਾ ਹੈ ਜੋ ਨਿਸ਼ਾਨਦੇਹੀ ਦੇ ਤਹਿਤ ਸਾਨੂੰ ਜ਼ਿਆਦਾ ਮਿਲੀ ਹੈ ਜੋ ਸਾਡੇ ਰਿਕਾਰਡ ਦੇ ਮੁਤਾਬਕ ਪਕਵਾਰੀ ਕਰਦੋਰਾ ਨੇ ਜਿਹੜੀ ਇਨਸਾਨਦੇਸ ਦੇ ਮੁਤਾਬਕ ਸਾਨੂੰ ਜਗ੍ਹਾ ਦਿੱਤੀ ਆ ਔਰ ਇਹਦੀ ਸਹਿਮਤੀ ਦੇ ਨਾਲ ਹੀ ਉੱਥੇ ਬਣਾਈ ਹੈ ਇਹ ਅੱਜ ਭਾਵੇਂ ਜੋ ਮਰਜ਼ੀ ਗੱਲਾਂ ਕਰਦਾ ਫਿਰ ਤੇ ਅੱਜ ਤੋਂ ਪਹਿਲੇ ਵੀ ਨਿਸ਼ਾਨਦੇਹੀ ਹੋਈ ਇਸ ਸੜਕ ਦੀ ਜਿਹੜੀ ਤੁਹਾਨੂੰ ਕੋ ਪੰਚਾਇਤ ਵੱਲੋਂ ਪਤਾ ਲੱਗਿਆ ਕਿਉਂਕਿ ਜ਼ਿਮੀਂਦਾਰ ਇਹੀ ਇਹਨਾਂ ਲੋਕਾਂ ਨੇ 45-45 ਸਾਲ ਜਿਹੜੀਆਂ ਸਰਪੰਚੀਆਂ ਕੀਤੀਆਂ ਨੇ ਇਹਨਾਂ ਨੇ ਜ਼ਮੀਨਾਂ ਦੱਬੀਆਂ ਇਹਨਾਂ ਨੂੰ ਕੀ ਲੋੜ ਹੀ ਨਿਸ਼ਾਨਦੇਹੀ ਕਰਵਾਣ ਦੀ ਹੈਨਾ ਇਹਨਾਂ ਨੇ ਥੋੜੀ ਕਰਵਾਣੀ ਸੀ ਉਹ ਤੇਹੀਂ ਕਰਵਾਣੀ ਸੀ ਠੀਕ ਹੈ ਠੀਕ ਹੈ ਕਿ ਇਸ ਜਿਹੜਾ ਕੰਮ ਹੋਇਆ ਹੁਣ ਸਾਡੇ ਪਿੰਡ 'ਚ ਹੀ ਨਿਸ਼ਾਨਦੀ ਕਰਾਈ ਹੈ ਜਿਹੜੀ ਤੁਸੀਂ ਕਣਕ ਦੀ ਗੱਲ ਕਰਦੇ ਹੋ ਕਿ ਇਹਨਾਂ ਦੀ ਫਸਲ ਪੱਕੀ ਕਣਕ ਚ ਹੈ ਇਹਨੇ ਬੰਦੇ ਨੇ ਸਰ ਮੁਕਰ ਜੇ ਤੇ 100 ਵਾਰ ਮੁਕਰ ਜੇ ਇਸ ਬੰਦੇ ਨੇ ਸਾਡੇ ਝੋਨੇ ਵਾਰੀ ਇਹ ਗੱਲ ਕੀਤੀ ਸੀ ਕਿ ਤੁਸੀਂ ਜਦੋਂ ਕਣਕ ਲਾਣੀ ਆ ਉਸ ਟਾਈਮ ਤੇ ਮਿੱਟੀ ਪਵਾਇਓ ਕਿਉਂਕਿ ਝੋਨੇ ਵਾਰੀ ਇਹ ਕਣਕ ਜਿਹੜੀ ਆ ਮਿੱਟੀयां ਰੋੜ ਜਾਂਦੀ ਹੈ ਇਸ ਬੰਦੇ ਦੇ ਕਹਿਣ ਤੇ 6 ਮਹੀਨੇ ਡਿਲੇ ਕੀਤਾ ਸੀ ਤੇ ਹੁਣ ਅਸੀਂ ਕਣਕ ਜਦੋਂ ਮਿੱਟੀ ਪਾਣ ਲੱਗੇ ਆ ਉਸ ਟਾਈਮ ਤੇ ਅਸੀਂ ਨੂੰ ਫੋਨ ਕਰਕੇ ਕਿਹਾ ਕਿ ਮਮੇ ਇੱਥੇ ਕਣਕ ਨਾ ਲਾਇਓ ਕਿਉਂਕਿ ਆਹੀਂ ਇੱਥੇ ਨਿਸ਼ਾਨਦਿਖ ਕਰਵਾਇ ਲਿਆ ਸੀ ਮਿੱਟੀ ਪਾਣੀ ਐ ਇਸ ਬੰਦੇ ਨੇ ਹੀ ਸਾਨੂੰ ਕਿਹਾ ਸੀ ਕਿ ਕੋਈ ਗੱਲ ਨਹੀਂ ਪੱਕੇ ਦੀ ਇਹ ਕਿਹੜਾ ਝੋਨਾ ਆ ਜਿੱਥੇ ਤੁਹਾਡੀ ਮਿੱਟੀ ਰੁੜ ਜਾਣੀ ਐ ਤੁਸੀਂ ਮੇਰੀ ਫਸਲ ਦੇ ਉੱਤੇ ਵੀ ਤੁਸੀਂ ਉਹ ਪਾ ਲਿਓ ਅੱਜ ਬੰਦਾ ਮੁਕਰਦਾ ਸੋਵਾਰ ਮੁਕਰਦਾ ਤੇ ਇਹ ਆ ਜੀ ਪਹਿਲੇ ਦੇ ਹਾਲਾਤ ਜਿਹੜੀ ਸੜਕ ਦੇ ਇਹ ਇੱਕ ਵਾਰ ਜੋ ਗੌਰ ਨਾਲ ਜ਼ਰੂਰ ਦੇਖਿਓ ਤੇ ਹੁਣ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿਹੜੇ ਆਹੀਂ ਉੱਥੇ ਜਿਹੜਾ ਕੰਮ ਕਰਵਾਇਆ ਆ ਪੰਚਾਇਤ ਨੇ ਇਹ ਜਿਹੜਾ ਕੀਤਾ ਆ ਟਿੱਕਸੇ ਇਹ ਹੈ ਜਿੱਤੇ ਹੁਣ ਡਬਲ ਟਰਾਲੀ ਤੇ ਇੱਕ ਰੇੜਾ ਜਿਹੜਾ ਆ ਜੋੜਵਾ ਉੱਥੋਂ ਲੰਘ ਰਿਹਾ ਇਹ ਸਾਡੇ 25/2 ਫੁੱਟ ਜਿਹੜਾ ਆ ਉੱਥੋਂ ਦੇ ਅਸੀਂ ਕੀਤਾ ਸਾਡਾ ਉੱਤੇ ਪਲੇ ਗਰਾਉਂਡ ਬਣ ਰਿਹਾ ਤੇ ਦੂਸਰਾ ਸਾਡਾ ਸ਼ਮਸ਼ਾਨ ਘਰ ਦਾ ਰਸਤਾ ਹੈ ਪਹਿਲੇ ਮੁੰਬਿਆਂ ਤੇ ਚੋਕੀਆਂ ਅਸੀਂ ਜਦੋਂ ਜਾਂਦੇ ਸੀ ਤੇ ਇੱਕ ਪੈਰ ਕਿਧ ਹੁੰਦਾ ਸੀ ਇੱਕ ਕਿਧ ਹੁੰਦਾ ਸੀ ਰਸਤਾ ਨਹੀਂ ਸੀ ਨੰਗਦਾ ਉੱਤੇ ਜਾਣ ਅੱਜ ਸਾਡਾ ਪਿੰਡ ਜਿਹੜਾ ਆ ਲਗਭਗ ਤੁਸੀਂ ਸਾਰੇ ਇੱਥੇ ਬੈਠੇ ਜੇ ਸਾਡੇ ਨਾਲ ਇੱਕ ਇੱਕ ਨੂੰ ਪੁੱਛ ਸਕਦੇ ਹੋ ਕਿ ਉਹ ਖੁਸ਼ ਨੇ ਕਿ ਦੁਖੀ ਨੇ ਦੁਖ ਉਹਨਾਂ ਨੂੰ ਹੋਣਾ ਜਿਨ੍ਹਾਂ ਉੱਥੇ 11-11 ਲੱਖ ਦਾ ਬੂਟਾ ਵੇਚਿਆ ਬੋਖੋਣਾ ਉਹਨਾ ਜਿਨ੍ਹਾਂ ਦੇ ਅਸੀਂ ਡੇਡ ਡੜ ਕਨਾਲ ਦੇ ਮਿੱਟੀ ਦੇ ਪਲਾਟ ਉਹਨਾਂ ਦੀ ਪੈਲੀਆਂ ਚੋਂ ਕੱਢਿਆ ਬੋਖ ਉਹਨਾਂ ਨੂੰ ਹੁਣ ਕਿਸੇ ਗਰੀਬ ਬੰਦੇ ਨੇ ਕੋਈ ਉੱਥੇ ਆਪਣਾ ਕਬਜ਼ਾ ਨਹੀਂ ਕੀਤਾ ਇਨਾ ਅਮੀਰਾਂ ਬੰਦਿਆਂ ਨੇ ਉੱਥੇ ਕਬਜ਼ਾ ਕੀਤਾ ਸੀ ਤੇ ਅੱਜ ਜੇ ਪੰਚਾਇਤ ਦੀ ਜਗ੍ਹਾ ਨਿਕਲੀ ਹੈ ਇਹਨਾਂ ਨੂੰ ਅੱਜ ਇੰਨੀ ਤਕਲੀਫ ਹੋ ਰਹੀ ਹੈ